जय श्री कृष्णा जय श्री राधे ठाकुर जी का आशीर्वाद सदा सब पर बना रहे बांके बिहारी की कृपा सदा सब पर बनी रहे दोस्तों मैं थोड़ा अपना हिंदू जट शेर लॉयन दोस्तों बड़ा ही मैं कहना गंभीर मुद्दा जेड़ा आज कलदा चलदा पया होए कि देखो ਸਾਡੇ ਭਾਰਤ ਦੀ ਬੇਟੀ ਸਾਡੇ ਭਾਰਤ ਦੀ ਧੀ ਕੰਗੜਾ ਮੋਦ ਜਿਹੜੀ हिमाचल मंडी ਤੋਂ ਐਮਪੀ ਹੈ ਦੋਸਤੋ ਕਾ ਦਾ ਵਾਕਿਆ ਚੰਡੀਗੜ੍ਹ 에어ਪੋਰਟ ਦੇ ਉੱਤੇ ਮੈਂ ਇਹ ਚੀਜ਼ ਗਿੰਦਾਵਾਦ ਕਿ ਪੰਜਾਬ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਇੱਕ ਐਮਪੀ ਸ਼ੇਫ ਨਹੀਂ ਹੈ ਸਾਡੇ ਭਾਰਤ ਦੀ ਬੇਟੀ ਸ਼ੇਫ ਨਹੀਂ ਹੈ ਤੇ ਅਸੀਂ ਲੋਕ ਆਪਣੇ ਆਪ ਨੂੰ ਸ਼ੇਫ ਕਿੱਥੋਂ ਗਿਆਗੇ ਬੜਾ ਹੀ ਦੁੱਖ ਲਗਾ ਦੋਸਤੋ ਜਦੋਂ ਮੈਂ ਵੀਡੀਓ ਦੇਖੀ ਕਿ ਕਿਤਾ ਸਾਡੀ ਐਮਪੀ ਕੰਗੜਾ ਰਮੋਦ ਦੇ ਭਾਰਤ ਦੀ ਗੇੜੀ ਤੇ ਕਿਤਾ ਹਮਲਾ ਕੀਤਾ ਗਿਆ ਮਾਰਿਆ ਗਿਆ ਜੇ ਉਸ ਜਿਹੜੀ ਕੋਪਨਾ ਸੀ ਆਈਐਸ ਉਹਦੀ ਕੌਨਸਟੈਂਟ ਹੁੰਦੀ ਉਹ ਹਥਿਆਰ ਹੁੰਦਾ ਉਹਦੇ ਮਨ ਦੇ ਵਿੱਚ ਕਿਹੜੀ ਵਿਚਾਰਧਾਰਾ ਸੀ ਇਹ ਤੇ ਹੁਣ ਏਜੰਸੀਆਂ ਹੀ ਪਤਾ ਕਰਨਗੀਆਂ ਏਜੰਸੀਆਂ ਨੂੰ ਪਤਾ ਕਰਨਾ ਪੈਣਾ ਪੁਲਿਸ ਪ੍ਰਸ਼ਾਸਨ ਨੂੰ ਪਤਾ ਕਰਨਾ ਪੈਣਾ ਕੀ ਉਹਦੇ ਮਨ ਦੇ ਵਿੱਚ ਇਹੋ ਦੀ ਕਿਹੜੀ ਵਿਚਾਰਧਾਰਾ ਸੀ ਜਿਉਂ ਜਦੋਂ ਕੋਈ ਹਥਿਆਰ ਹੁੰਦਾ ਹਥਿਆਰ ਨਾਲ ਜੇ ਹਮਲਾ ਕਰ ਦਿੰਦੀ ਤੇ ਦਾ ਜ਼ਿੰਮੇਵਾਰ ਕੋਲ ਹੁੰਦਾ ਦੋਸਤੋ

ਇੱਕ ਐਮਪੀ ਕੰਗੜਾ ਨੋਕ ਤੇ ਹਮਲਾ ਹੋਣਾ ਬਹੁਤ ਵੱਡੀ ਗੱਲ ਹੈ ਤੁਹਾਨੂੰ ਦੋਸਤੋ ਤਾਕਤ ਬੰਨਾ ਪੈਣਾ ਹੈ ਉਹ ਕਿ ਹਿੰਦੂ ਧੀ ਹੈ ਸਾਡੀ ਹਿੰਦੂ ਪਰਵਾਰ ਦੀ ਧੀ ਔਰ ਹਿੰਦੂਆਂ ਨੂੰ ਪੂਰੇ ਆਲ ਵਰਲਡ ਵਿੱਚ ਜਾਗਣਾ ਪੈਣਾ ਹੈ ਇੱਕ ਹੀ ਨਾਰਾ ਲਖਣਾ ਪੈਣਾ ਕਿ ਭਾਰਤ ਦੀ ਬੇਟੀ ਕੰਗੜਾ ਨੋਕ ਪੂਰਾ ਹਿੰਦੁਸਤਾਨ ਪੂਰਾ ਵਰਲਡ ਤੇਰੇ ਸਾਥ ਹੈ ਇਹੋ ਜੀ ਤਾਕਤ ਬਣਾ ਲਓ ਇਹੋ ਜੀ ਤਾਕਤ ਭਰੋ ਕਿ ਜਿਹੜੇ ਦੁਸ਼ਮਨ ਨੇ ਜਿਹੜੇ ਦੁਸ਼ਮਣ ਸੋਚਦੇ ਆ ਜਿਹੜੇ ਖਾਲਸਤਾਨੀ ਕੱਟੜਵਾਦੀ ਲੋਗ ਜਿਹੜੇ ਸੋਚਦੇ ਨੇ ਹਮੇਸ਼ਾ ਕਿ ਇਹਨਾਂ ਤੇ ਹਮਲੇ ਕੀਤੇ ਜਾਣਗੇ ਨੂੰ ਮਾਰਿਆ ਜਾਵੇ ਦੋਸਤੋ ਸ਼ੇਰ ਨਹੀਂ ਹੈ ਸ਼ੇਰ ਨਹੀਂ ਕੰਗਲਾ ਮੋਤ ਤੇ ਅੰਮੀ ਤੋੜਾ ਸ਼ੇਰ ਸ਼ੇਰ ਦਾ ਹਮੇਸ਼ਾ ਇਸ ਸ਼ੇਰ ਦੀ ਨੂੰ سپورਟ ਰਹੇਗੀ ਔਰ ਮੈਂ ਇੱਕ ਚੀਜ਼ ਬੇਨਤੀ ਕਰਦਾ ਪੂਰੇ ਆਪਣੇ ਪੰਜਾਬ ਦੇ ਵਾਸੀਆਂ ਨੂੰ ਵੀ ਕਿ ਉਹ ਪੰਜਾਬ ਦੇ ਵਾਸੀ ਵੀ ਪੂਰੀ ਲੱਟ ਕੇ ਜਿਹੜੇ ਹਿੰਦੂ ਨੇ

ਲੱਖਾਂ ਕੋਣਾਂ ਦਾ ਰੋਜ ਦਾ ਪਰ ਇਹ ਸ਼ੇਰ ਪਰਵਾਹ ਨਹੀਂ ਕਰਦਾ ਜਦੋਂ ਅੱਜ ਮੈਨੂੰ ਪਤਾ ਲੱਗਾ ਕਿ ਸਾਡੇ ਭਾਰਤ ਦੀ ਧੀ ਸਾਡੇ ਐਮਪੀ ਤਮਨਰ ਮੋਤੇ ਹਮਲਾ ਕੀਤਾ ਗਿਆ ਮੈਨੂੰ ਬੜਾ ਹੀ ਦੁੱਖ ਲੱਗਾ ਕਿ ਕਿੱਥੋਂ ਸੇਫ ਆ ਸੀ ਲੋਕ ਕਿੱਥੋਂ ਸੇਫ ਹੈ ਜਿਹੜੀ ਇੰਨੀ ਵੱਡੀ ਇੰਨਾ ਵੱਡਾ ਉਧਾ ਐਮਪੀ ਹੈ ਕਿੱਥੋਂ ਸੇਫ ਹੈ ਦੋਸਤੋ ਇਹਦੀ ਆਵਾਜ਼ ਅਸੀਂ ਬੰਨ੍ਹਣਾ ਹੁਣ ਅਸੀਂ ਇਹਦੀ ਆਵਾਜ਼ ਤਾਕਤ ਕਮਨਰ ਰੋਦ ਦੀ ਅਸੀਂ ਬੰਨਾ ਔਰ ਅਸੀਂ ਇਹ ਹੋ ਜਾ ਤਾਕਤ ਬਣ ਕੇ ਦਿਖਾਣਾ ਹੈ ਕਿ ਪੂਰੇ ਭਾਰਤ ਦੇ ਵਿੱਚ ਕੰਨੜ ਰੋ ਦਾ ਸਾਥ ਦਿਓ ਔਰ ਜਿਨੇ ਥੱਪੜ ਮਾਰਿਆ ਉਹਦਾ ਬੋਟੋ ਵੱਧ ਵਿਰੋਧ ਕਰੋ ਅਨੁਮੋਦਿਤ ਬੰਦੀ ਸਜ਼ਾ ਦਿਵਾਓ ਤਾਂ ਕਿ ਪਤਾ ਲੱਗ ਜੇ ਇਹ ਲੋਕਾਂ ਦੇ ਜਿਹੜੇ ਕੰਮ ਕਰੇ ਹੋਣ ਕਿ ਹਿੰਦੂਆਂ ਨੂੰ ਨਹੀਂ ਹੱਥ ਪਾਣਾ ਹਿੰਦੂ ਹਿੰਦੂਆਂ ਨੂੰ ਹੱਥ ਨਹੀਂ ਪਾਣਾ ਹਿੰਦੂ ਦੇਸ਼ ਧਰਤ ਹੈ ਇਹ ਉਹ ਆਪਣੇ ਪੰਜਾਬ ਲਈ ਆਪਣੇ ਵਤਨ ਲਈ ਆਪਣੇ ਹਿਮਾਚਲ ਲਈ ਆਪਣੇ ਹਰਿਆਣਾ ਲਈ ਆਪਣੇ ਮੱਧ ਪ੍ਰਦੇਸ਼ ਲਈ ਆਪਣੇ ਭਾਰਤ ਲਈ ਹਰ ਵਕਤ ਜਾਨ ਦੇ ਨੂੰ ਪਿਆਰ ਹੈ ਦੋਸਤੋ ਗੱਲ ਸ਼ੁਰੂ ਕਰਦੇ ਆਪਾਂ ਕਿ ਦੇਖੋ ਕਾਲ ਵੀ ਕਿੰਨੀ ਸੋਸ਼ਲ ਮੀਡੀਆ ਦੇ ਚੱਲ ਚੱਗੀ ਵੀ ਹੈ ਕਿ ਕਮਣਾ ਰੋਂਥਾ ਪੜ ਮਾਰੇ ਕੋਚ ਤੱਕੜਵਾ ਵੀ ਸੀ ਮਟਰ ਕੋਚ ਸਾਡੇ ਕਿਸਾਨ ਜਿਹੜੇ ਪੰਜਾਬ ਦੇ ਸਮਝ ਦੇਖੋ ਕਿਦਾਂ ਸਮਰਥਨ ਕਰ ਰਹੇ ਨੇ ਕਿਦਾਂ ਉਸ ਸੀਐਲਐਸ ਵੀ ਜਿਹੜੀ ਲੇਡੀਆਂ ਹੈ ਤੇਰੀ ਪਾਲਸ ਅਫਸਰ ਦੀ ਇਹੋ ਜਿਹਾ ਉਹਦਾ ਉਹਨਾਂ ਸਮਰਥਨ ਕਰ ਰਹੇ ਨੇ ਮੈਂ ਕਹਿੰਨਾ ਕਿਸਾਨ ਭਰਾਵੋ ਤੁਹਾਨੂੰ ਸ਼ਰਮ ਆਣੀ ਚਾਹੀਦੀ ਇਸ ਦਲ ਦੀ ਸ਼ਰਮ ਆਣੀ ਚਾਹੀਦੀ ਜਿਹੜੇ ਤੱਕੜਵਾਦੀ ਲੋਕ ਬਾਰਾ ਉਸ ਤੋਂ ਸਮਰਥਨ ਕਰ ਰਹੇ ਨੇ ਕਿਉਂ ਐਮਪੀ ਆ ਸਾਡੇ ਸਾਡੇ ਦੇਸ਼ ਦੀ ਐਮਪੀ ਹੈ ਤੁਸੀਂ ਕਿਉਂ ਇਹੋ ਜਿਹਾ ਕੰਮ ਕਰਦੇ ਹੋ ਤੁਸੀਂ ਦੇਖੋ ਅੱਜ ਕਿੰਨਾ ਟਾਈਮ ਹੋ ਗਿਆ 6 ਮਿੰਟ ਤੋਂ ਉੱਪਰ ਵਾਕਿਆ ਹੋ ਗਿਆ ਅਰੇ ਤੁਸੀਂ ਬਾਹਰ ਕੇ ਬੈਠੇ ਹੋ ਕਿਹਦੇ ਨਾਲ ਪੰਜਾਬ ਦਾ ਨੁਕਸਾਨ ਨਹੀਂ ਹੁੰਦਾ ਇਹਨਾਂ ਸਾਡੇ ਵਪਾਰ ਦੇ ਨੁਕਸਾਨ ਨਹੀਂ ਹੁੰਦੇ ਤੁਸੀਂ ਦੇਖੋ ਮੈਂ ਕਹਿੰਦਾ ਸਰਦਾਰਾਂ ਨੂੰ ਦੇਖੋ ਕਿਦਾਂ ਚੁੱਪ ਹੈ ਚਾਰੇ ਸੈਂਟਰ ਦੇ ਬੈਠੀ ਪਾਸ ਪਾਸ ਸਰਕਾਰ ਹੈ ਪਾਸ ਪਾਸ ਸਰਕਾਰ ਦਾ ਇੱਕ ਵੀ ਹਜੇ ਤੱਕ ਕੋਈ ਮੰਤਰੀ ਜਦ ਕੀ ਉਹ ਕੀ ਸੀ ਭਾਜਪਾ ਦੀ ਐਮਪੀ ਸੀ ਕੰਗਨਾ ਰੌਤ ਇੱਕ ਵੀ ਮੰਤਰੀ ਪਾਸ ਪਾਸ ਸਰਕਾਰ ਦਾ ਇੱਕ ਵੀ ਲੀਡਰ ਇੱਕ ਵੀ ਬੰਦਾ ਪਰ ਪੜਾ ਕੋਈ ਵੀ ਕੰਨਾਰੇ ਸਮਰਥਨ ਚ ਨਹੀਂ ਬੋਲਿਆ ਕਿਉਂ ਆਪਾਂ ਪੰਜਾਬ ਦੇ ਰਹਨੇ ਆਪਾਂ ਭਾਰਤ ਦੇ ਰਹਨੇ ਆ ਆਪਾਂ ਹੀ ਬਾਤੂ ਦੇ ਰਹਨੇ ਆ ਆਪਾਂ ਕਿਉਂ ਨਹੀਂ ਆਪਣੀ ਐਮਪੀ ਦਾ ਸਮਰਥਨ ਕਰਦੇ ਆਪਾਂ ਕਿਉਂ ਨਹੀਂ ਸਮਰਥਨ ਕਰਦੇ ਮੈਂ ਕਿਸੇ ਦੀ ਕੋਈ ਵੀਡੀਓ ਨਹੀਂ ਦੇਖੀ ਮੈਂ ਇੱਕ ਦੇਸ਼ ਭਗਤਾ ਹਿੰਦੋਸਤਾਨੀ ਆ ਮੈਂ ਭਾਰਤ ਦਾ ਵਾਸੀ ਆ ਮੈਂ ਕੰਨੜਾ ਰਨੋ ਦੀ ਸਪੋਰਟ ਕਰਦਾ ਮੇਰਾ ਭਾਰਤ ਸਪੋਰਟ ਕਰੇਗਾ ਮੇਰੇ ਜਿਹੜਾ ਮੇਰਾ ਪਰਿਵਾਰ ਹੈ ਭਾਰਤ ਦਾ ਜਿਹੜਾ ਮੇਰੀ ਭੜੀ ਦੀ ਟੀ ਨੂੰ ਕੰਗਨਾਰ ਰੋਹ ਨੂੰ ਪਿਆਰ ਕਰਦਾ ਹੈ ਉਹ سپورਟ ਕਰਨਗੇ ਪੂਰੀ ਪੂਰੀ ਲੈ ਕੇ ਨਾ ਸੋਸ਼ਲ ਮੀਡੀਆ ਪਰ ਹੀ ਆਏਗੀ ਕੰਗਨਾਰ ਰੋਹ ਹਮ ਤੁਹਾਡੇ ਸਾਥ ਹੈ ਐਦਾਂ ਦੇ ਕੰਮ ਜਿਹੜੇ ਬੀਜੇਪੀ ਦੇ ਲੀਡਰ ਨੇ ਹਜੇ ਤੱਕ ਕਿਸੇ ਨੇ ਕਿਉਂ ਨਹੀਂ ਪਾਇਆ ਬੜੀ ਸ਼ਰਮਨਾਕ ਗੱਲ ਹੈ ਬੀਜੇਪੀ ਲੀਡਰਾਂ ਲਈ ਕਿ ਇੱਕ ਐਮਪੀ ਤੇ ਤੁਹਾਡੀ ਹਮਲਾ ਹੁੰਦਾ ਹੈ ਉਹ ਤੁਸੀਂ ਚੁੱਪ ਕਰਕੇ ਸ਼ਾਂਤ ਬੈਠੇ ਹੋ ਫਿਰ ਮੈਂ ਕੱਲ ਕਰਦਾ ਹਾਂ

ਉਸੀ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਹੋ ਤੁਹਾਨੂੰ ਬਹੁਤ ਹੀ ਬਹੁਤ ਵਧਾਈ ਹੋਵੇ ਕਿ ਤੁਸੀਂ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਹੋ ਪਰ ਤੁਹਾਡਾ ਸਾਥ ਦੇਣਾ ਜੜਿੱਤ ਕਲਾ ਰੋਤਾ ਤੁਹਾਡਾ ਸਾਥ ਦੇਣਾ ਬਹੁਤ ਜ਼ਰੂਰੀ ਹੈ ਕਿਉਂਕਿ ਤੁਹਾਡੀ ਮੈਂਬਰ ਆਫ ਪਾਰਲੀਮੈਂਟ ਹੈ ਤੁਹਾਡੀ ਪਾਰਟੀ ਵੀ ਵੱਡ ਕਰ ਰਹੀ ਹੈ ਔਰ ਤੁਹਾਨੂੰ ਸੀਟ ਜਿੱਤਾਈ ਹੈ ਤੁਹਾਨੂੰ ਸੀਟ ਦਿੱਤੀ ਹੈ ਉਹਨੇ ਜਿੱਕੇ ਮੰਡੀ ਦੀ ਤੁਸੀਂ ਹਲੇ ਤੱਕ ਕੋਈ ਸਪਸ਼ਟੀਕਰਨ ਤੁਹਾਡੇ ਮੰਤਰੀ ਨੇ ਨਹੀਂ ਦਿੱਤਾ ਅਸੀਂ ਕਹਿੰਦੇ ਆਂ ਅਸੀਂ ਚਾਹੁੰਦੇ ਆਂ ਮੈਂ ਦੇਸ਼ ਭਗਤ ਆ ਮੈਂ ਆਪਣੇ ਦੇਸ਼ ਦੀ ਖੋਦਦਾ ਮੈਂ ਆਪਣੇ ਦੇਸ਼ ਦੀ ਆਪਣੀ ਦੇ ਹੱਕਾਂ ਦੀ ਬੋਲਦਾ ਕਿ ਮੇਰੇ ਦੇਸ਼ ਨੂੰ ਮੇਰਾ ਬੰਦਾ ਹੱਕ ਮੇਰੇ ਪੰਜਾਬ ਨੂੰ ਮੇਰਾ ਬੰਦਾ ਹੱਕ ਹਮੇਸ਼ਾ ਮਿਲਦਾ ਰਹੇ ਕੁਝ ਟੱਕੜ ਉਹ ਵੀ ਤੋਰ ਬੈਠੇ ਵਿਦੇਸ਼ਾਂ ਦੇ ਵਿੱਚ ਸ਼ਰੀਰਾਂ ਨੂੰ ਸਭ ਤੋਂ ਕੀ ਆ ਦੇ ਰਹੇ ਨੇ ਕਾਲੇ ਪਿੱਛੇ ਜਿਹੜੇ ਲੋਕ ਇੱਥੇ ਨਿੱਕ ਨੂੰ ਨੂੰ ਗੁੰਮਰਾਹ ਕਰਦੇ ਸਿਰਫ ਪੈਸੇ ਦੀ ਲਾਲਚਾਂ ਦੇ ਲੈ ਕੇ ਮੈਂ ਇੱਕ ਚੀਜ਼ ਕਹਿਣਾ ਚਾਹਾਂ ਦੋਸਤੋ ਇੱਕ ਤਾਕਤ ਹਿੰਦੂ ਹੋ ਜੋ ਹਿੰਦੂ ਇੱਕ ਤਾਕਤ ਬਣ ਜੋ ਇਸ ਚੋਣਾਂ ਦੇ ਵਿੱਚ ਹਿੰਦੂਵਾਂ ਨੇ ਕਿੰਨੀ ਤਾਕਤ ਨਹੀਂ ਦਿਖਾਈ ਕਿ ਜਿਵੇਂ ਸਾਨੂੰ ਦਿਖਾਣੀ ਕਰਦੀ ਸੀ ਔਰ ਮੈਂ ਵਿਸ਼ਵਾਸ ਚਾਹਨਾ ਤੁਹਾਡਾ ਦੋਸਤੋ ਤੁਹਾਡਾ ਪਿਆਰ ਚਾਹਨਾ ਕਿ ਜਦ ਤੱਕ ਹਿੰਦੂ ਇਕ ਹੈ ਅਸੀਂ ਸਾਰਨਾ ਵੱਡੀ ਤਾਕਤ ਆ ਔਰ ਇੱਕ ਤਾਕਤ ਦੀ ਹੋ ਕੇ ਦਿਖਾਣੀ ਹੈ ਔਰ ਜਾਂਦੇ ਵਾਰੀ ਮੈਂ ਇੱਕ ਬੇਨਤੀ ਤੁਹਾਡਾ ਵਾ ਦੋਸਤੋ ਜਿਹੜਾ ਵੀ ਵਰਕਰ ਜਿਹੜਾ ਵੀ ਭਾਰਤ ਦਾ ਬੇਟਾ ਬੇਟੀ ਜਿਹੜਾ ਵੀ ਬਜ਼ੁਰਗ ਤਦ ਨਾਲ ਉਹਨਾਂ ਦਾ ਪਿਆਰ ਕਰਦਾ ਵੇ ਤੇ ਕੀ ਨਿੱਤੇ ਕੰਗਨਾਂ ਨਾਲ ਹਮ ਆਪਕੇ ਸਾਥ ਹੈ ਹਮ ਆਪਕੇ ਸਾਥ ਹੈ ਉਹਨੇ ਕਿ ਮੈਂ ਹੋਰ ਕਿਹੜਾ ਚੰਗਾ ਜਾਂਦੇ ਜਾਂਦੇ ਕੀ ਜਿਹੜੀ ਸੀ ਐਸਸੀਐਸ ਉਹ ਜਵਾਨ ਸੀਗੀ ਜਿਹਦੀ ਕੱਟੜਵਾਦੀ ਸੋਚ ਸੀਗੀ ਦੇਖੋ ਉਸ ਕੱਟੜਵਾਦੀ ਸੋਚ ਪਹਿਲਾ ਭਾਰਤ ਸਰਕਾਰ ਨੂੰ ਜਾਂ ਏਜੰਸੀਆਂ ਨੂੰ ਪਤਾ ਕਰਨੀ ਚਾਹੀਦੀ ਹੈ ਔਰ ਉਹਦਾ ਪੂਰੇ ਪੰਜਾਬ ਚ ਨਹੀਂ ਪੂਰੇ ਮੈਂ ਕਹਿੰਦਾ ਭਾਰਤ ਵਿੱਚ ਹਰ ਸ਼ੇਖਸਰੀ ਹਰ ਹਿੰਦੂ ਜਿਹੜਾ ਕਮਣਾ ਔਰ ਲੋਧ ਨੂੰ ਪਿਆਰ ਕਰਦਾ ਉਸ ਦਾ ਵਿਰੋਧ ਕਰੇ ਉਹਦੇ ਪੂਰੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਉਹ ਜਿਹੜੀ ਗਰੇਡਿਸ ਕੀਤੀ ਜਿਹਨੇ ਕਮਣਾ ਔਰ ਲੋਧ ਤੇ ਥੱਪੜ ਮਾਰਿਆ ਸੀਐਸ ਵੀ ਉਹਦੇ ਪੂਰੇ ਪੰਜਾਬ ਦਾ ਵਿਰੋਧ ਕੀਤਾ ਜਾਵੇ ਔਰ ਉਹਦੇ ਪੁੱਤਰੇ ਸਾਰੇ ਜਨ ਜੈ ਸ਼੍ਰੀ ਕ੍ਰਿਸ਼ਨਾ ਜੈ ਸ਼੍ਰੀ ਕ੍ਰਿਸ਼ਨਾ ਜੈ ਸ਼੍ਰੀ ਰਾਦੇ ਧਾਕੁਰ ਜੀ ਦਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ ਬਾਂਕੇ ਭਾਈ ਦੀ ਕਿਰਪਾ ਸਦਾ ਸਭ ਪਰ ਬਣੀ ਰਹੇ ਦੋਸਤੋ ਮੈਂ ਤੁਹਾਡਾ ਆਪਣਾ ਹਿੰਦੂ ਜੱਟ ਸ਼ੇਰ ਲਾਇਨ ਦੋਸਤੋ ਬੜਾ ਹੀ ਮੈਂ ਕਹਿੰਦਾ ਗੰਭੀਰ ਮੁੱਦਾ ਜਿਹੜਾ ਅੱਜ ਕੱਲ ਦਾ ਚੱਲਦਾ ਪਿਆ ਹੋਇਆ ਹੈ ਕਿ ਦੇਖੋ ਸਾਡੇ ਭਾਰਤ ਦੀ ਬੇਟੀ ਸਾਡੇ ਭਾਰਤ ਦੀ ਧੀ ਕੰਗੜਾ ਨੋਟ ਜਿਹੜੀ ਹਿਮਾਚਲ ਮੰਡੀ ਤੋਂ ਐਮਪੀ ਹੈ ਦੋਸਤੋ ਕਾਹਦਾ ਵਾਕਿਆ ਚੰਡੀਗੜ੍ਹ 에ਰਪੋਰਟ ਦੇ ਉੱਤੇ ਮੈਂ ਇਹ ਚਿੰਤਨਦਾਬ ਕੀ ਪੰਜਾਬ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਇੱਕ ਐਮਪੀ ਸ਼ੇਫ ਨਹੀਂ ਹੈ ਸਾਡੇ ਭਾਰਤ ਦੀ ਬੇਟੀ ਸ਼ੇਫ ਨਹੀਂ ਹੈ ਕਿ ਅਸੀਂ ਲੋਕ ਆਪਣੇ ਆਪ ਨੂੰ ਸ਼ੇਫ ਕਿੱਥੋਂ ਗਿਆਗੇ ਬੜਾ ਹੀ ਦੁੱਖ ਲੱਗਾ ਦੋਸਤੋ ਜਦੋਂ ਮੈਂ ਵੀਡੀਓ ਦੇਖੀ ਕਿ ਕਿਦਾਂ ਸਾਡੀ ਐਮਪੀ ਕੰਗੜਾ ਰਮੋਦ ਦੇ ਭਾਰਤ ਦੀ ਗੇਢੀ ਤੇ ਕਿਦਾਂ ਹਮਲਾ ਕੀਤਾ ਗਿਆ ਮਾਰਿਆ ਗਿਆ ਜੇ ਉਸ ਜਿਹੜੀ ਕੋਪਨਾ ਸੀਆਈਐਸ ਉੱਪੀ ਕੌਨਸਟੈਂਟ ਹੁੰਦੀ ਉਹਦੇ ਹਥਿਆਰ ਹੁੰਦਾ ਉਹਦੇ ਮਨ ਦੇ ਵਿੱਚ ਕਿਹੜੀ ਵਿਚਾਰਧਾਰਾ ਸੀਗੀ ਇਹ ਤੇ ਹੁਣ ਏਜੰਸੀਆਂ ਹੀ ਪਤਾ ਕਰਨਗੀਆਂ ਏਜੰਸੀਆਂ ਨੂੰ ਪਤਾ ਕਰਨਾ ਪੈਣਾ ਪੁਲਿਸ ਪ੍ਰਸ਼ਾਸਨ ਨੂੰ ਪਤਾ ਕਰਨਾ ਪੈਣਾ ਕੀ ਉਹਦੇ ਮਨ ਦੇ ਵਿੱਚ ਇਹੋ ਦੀ ਕਿਹੜੀ ਵਿਚਾਰਧਾਰਾ ਸੀ ਜਿਉਂ ਦੇ ਵੇਲੇ ਕੋਈ ਹਥਿਆਰ ਹੁੰਦਾ ਹਥਿਆਰ ਨਾਲ ਜੇ ਹਮਲਾ ਕਰ ਦਿੰਦੀ ਤੇਗਾ ਜ਼ਿੰਮੇਵਾਰ ਕੋਲ ਹੁੰਦਾ ਦੋਸਤੋ ਕੰਗਣਾ ਨੋਥ ਸਾਡੇ ਭਾਰਤ ਦੀ ਧੀ ਸਾਡੇ ਭਾਰਤ ਦੀ ਬੇਟੀ

ਤੁਆਂ ਨੂੰ ਦੋਸਤੋ ਤਾਕਤ ਬੰਨਾ ਪੈਣਾ ਉਹ ਤੇ ਹਿੰਦੂ ਧੀ ਹੈ ਸਾਡੀ ਹਿੰਦੂ ਪਰਵਾਰ ਦੀ ਧੀ ਔਰ ਹਿੰਦੂਆਂ ਨੂੰ ਪੂਰੇ ਆਲ ਵਰਲਡ ਵਿੱਚ ਜਾਣਾ ਪੈਣਾ ਇੱਕ ਹੀ ਨਾਰਾ ਰੱਖਣਾ ਪੈਣਾ ਕਿ ਭਾਰਤ ਦੀ ਬੇਟੀ ਕੰਗਰਾਂ ਲੋ ਪੂਰਾ ਹਿੰਦੁਸਤਾਨ ਪੂਰਾ ਵਰਲਡ ਤੇਰੇ ਸਾਥ ਹੈ ਇਹੋ ਜੀ ਤਾਕਤ ਬਣਾ ਲੋ ਇਹੋ ਜੀ ਤਾਕਤ ਭਰ ਦੋ ਕਿ ਜਿਹੜੇ ਦੁਸ਼ਮਣ ਨੇ ਜਿਹੜੇ ਦੁਸ਼ਮਣ ਸੋਚਦੇ ਆ ਜਿਹੜੇ ਖਾਲਸਤਾਨੀ ਕੱਟੜਵਾਦੀ ਲੋਕ ਜਿਹੜੇ ਸੋਚਦੇ ਨੇ ਹਮੇਸ਼ਾ ਕਿ ਨਾਤੇ ਹਮਲੇ ਕੀਤੇ ਜਾਣਾਂ ਨੂੰ ਮਾਰਿਆ ਜਾਵੇ ਦੋਸਤੋ ਸ਼ੇਰ ਦੀਆਂ ਸ਼ੇਰਨੀ ਕੰਗਲਾ ਮੋਤ ਤੇ ਅੰਮੀ ਤੋੜਾ ਸ਼ੇਰ ਸ਼ੇਰ ਦਾ ਹਮੇਸ਼ਾ ਇਸ ਸ਼ੇਰ ਦੀ ਨੂੰ سپورਟ ਰਹੇਗੀ ਔਰ ਮੈਂ ਇੱਕ ਚੀਜ਼ ਬੇਨਤੀ ਕਰਦਾ ਪੂਰੇ ਆਪਣੇ ਪੰਜਾਬ ਦੇ ਵਾਸੀਆਂ ਨੂੰ ਵੀ ਕਿ ਉਹ ਪੰਜਾਬ ਦੇ ਵਾਸੀ ਵੀ ਪੂਰੀ ਲੱਟ ਕੇ ਜਿਹੜੇ ਹਿੰਦੂ ਨੇ ਪੂਰੀ سپورਟ ਕਰਨ ਕੰਗਾਰ ਨੂੰ ਇੱਕ ਇੱਕ ਸੋਸ਼ਲ ਮੀਡੀਆ ਤੇ ਬੈਨਰ ਪਾ ਦੇ कि भारत की बेटी हिमाचल की बेटी हम आपके साथ हैं फिर मजा आऊगा विचार तुम देखो मेरी सोशल मीडिया के मेरे पेज के कि मेन ही देखो गलत कमेंट गलत धमकियां कम देते चानों मार दया लखन आ रोज का पर शेर परवाह नहीं करता

ਸੰਗਨਾਰ ਲੋਦਾ ਸਾਥ ਦਿਓ ਉਹ ਜਿੰਨੇ ਖੱਪੜ ਮਾਰਿਆ ਉਹਦਾ ਵੱਧ ਤੋਂ ਵੱਧ ਵਿਰੋਧ ਕਰੋ ਅਨੁਮੋਦਿਤ ਬੰਦੀ ਸਜ਼ਾ ਦਿਵਾਓ ਤਾਂ ਕਿ ਪਤਾ ਲੱਗ ਜੇ ਇਹ ਲੋਕਾਂ ਦੇ ਜਿਹੜੇ ਕੰਮ ਖੜੇ ਹੋ ਜਾਣ ਕਿ ਹਿੰਦੂਆਂ ਨੂੰ ਨਹੀਂ ਹੱਥ ਪਾਣਾ ਹਿੰਦੂ ਹਿੰਦੂਆਂ ਨੂੰ ਹੱਥ ਨਹੀਂ ਪਾਣਾ ਹਿੰਦੂ ਦੇਸ਼ ਭਗਤ ਹੈ ਹਿੰਦੂ ਆਪਣੇ ਪੰਜਾਬ ਲਈ ਆਪਣੇ ਵਤਨ ਲਈ ਆਪਣੇ ਹਿਮਾਚਲ ਲਈ ਆਪਣੇ